ਆ ਭਾਜੀ, ਕੋਈ ਏਜੰਟਾਂ ਧੱਕੇ ਚੜ੍ਹ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ। ਭਾਜੀ ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚੜੋ ਭਾਜੀ। ਨਾ ਖਾਣ ਨੂੰ ਮਿਲਦਾ, ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ।
ਹੂੰ।
ਜਦੋਂ ਘਰੋਂ ਚੱਲੇ ਸੀ, ਮ- ਮਤਲਬ ਕਿ ਹਿਸਾਬ ਲਾ ਲਓ ਭਾਜੀ, ਤੀਹ ਪੈਂਤੀ ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ, ਜਿਹੜੇ ਰਸਤੇ ਸਾਡੇ
ਕਿੱਥੋਂ ਕਿੱਥੋਂ ਤੁਸੀਂ ਕਿੱਥੇ ਕਿੱਥੇ ਗਏ?
ਏਜੰਟ ਏਜੰਟ ਨੇ ਤੁਹਾਨੂੰ ਸਿੱਧਾ ਕਹਿ ਕੇ ਖੜਿਆ ਕਿ?
ਕੋਲ ਖੋਹ ਲਏ ਆ। ਅ, ਇੱਥੋਂ ਭਾਜੀ ਅ, ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਅਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ।
ਹੂੰ।
ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇਅ ਵਾਲੀ ਫਲਾਈਟ ਆ ਜੀ, ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇਅ ਮਿਲਦੀ ਆ। ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ ਉੱਥੋਂ ਉਹਨਾਂ ਨੇ ਲੈਟਨ ਅਮੈਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮੈਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ।
ਠੀਕ।
ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫਿਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਬੰ ਇਨਸਾਨ ਆ ਬਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, ਦੋ ਦਿਨ। ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ 'ਤੇ ਕੱਢਿਆ, ਲਗਭਗ ਪੰਦਰਾਂ ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ 'ਤੇ, ਉਹ ਵੀ ਪੰਜ ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਰੋਡ 'ਤੇ ਫਿਰ ਚਾਲੀ ਪੰਤਾਲੀ ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ ਸਤਾਰਾਂ ਕੁ ਅਠਾਰਾਂ ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ। ਉਹ ਵੀ ਇੱਦਾਂ ਸੀ ਕਿ ਇੱਕ ਸਾਈਡ 'ਤੇ ਖਾਡੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਪੈਦਲ? ਕਿਸੇ ਨਾਲ ਦੇ ਨਾਲ ਕੋਈ ਮਿਸ ਹੈਪਨਿੰਗ ਹੋਈ ਹੋਵੇ?
ਭਾਜੀ ਬਹੁਤ ਕੁਛ ਦੇਖਿਆ ਜੀ ਰਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ। ਭਾਜੀ ਇੱਥੇ ਖਾ ਲਓ, ਘੱਟ ਖਾ ਲਓ ਯਾਰ, ਬਾਹਰ ਆ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਅਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਆਉਂਦਾ।